ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦੀ ਬਹੁਤ ਹੀ ਵਧੀਆ ਸਬਜ਼ੀ, ਤੇ ਉਹ ਹੈਗੀ ਹੈ ਜੀ ਗਵਾਰੇ ਦੀਆਂ ਫਲੀਆਂ। ਬਹੁਤ ਦਿਨਾਂ ਤੋਂ ਦਿਲ ਕਰ ਰਿਹਾ ਸੀ ਕਿ ਫਲੀਆਂ ਬਣਾਈਏ, ਪਰ ਤੁਹਾਨੂੰ ਪਤਾ ਹੀ ਹੈ ਇਹਨੂੰ ਕੱਟਣ ਤੇ ਡੂੰਘਣ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਤਾਂ ਸਮਾਂ ਇਹਦੇ ਲਈ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ। ਤੇ ਅੱਜ ਮੌਕਾ ਮਿਲਿਆ ਤੇ ਚਲੋ ਬਣਾਤੀਆਂ। ਵੈਸੇ ਵੀ ਛੁੱਟੀਆਂ ਚੱਲ ਰਹੀਆਂ ਨੇ ਤੇ ਆਪਾਂ ਜਿਹੜੀਆਂ ਘਰ ਵਾਲੀਆਂ ਸਬਜ਼ੀਆਂ ਨੇ ਉਹੀ ਇਸ ਟਾਈਮ ਪਾ ਰਹੇ ਹਾਂ, ਕੋਈ ਜ਼ਿਆਦਾ ਐਕਸਟਰਾ ਵੀਡੀਓ ਨਹੀਂ ਬਣ ਰਹੀਆਂ। ਤੇ ਆਪਾਂ ਜੀ ਅੱਜ ਬਣਾਈਆਂ ਗਈਆਂ ਫਲੀਆਂ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਇਹਨੂੰ ਪਾਣੀ ਵਿੱਚ ਭਿਉਂ ਕੇ ਆਪਾਂ ਅੱਧਾ ਨਿੰਬੂ ਇਹਦੇ ਵਿੱਚ ਨਿਚੋੜ ਦਾਂਗੇ, ਤਾਂ ਕਿ ਜਿਹੜੀ ਇਹਦੇ ਵਿੱਚ ਕੰਡ ਵਗੈਰਾ ਹੁੰਦੀ ਉਹ ਸਾਰੀ ਲਹਿ ਜੂਗੀ ਤੇ ਚੰਗੀ ਤਰ੍ਹਾਂ ਸਾਫ਼ ਵੀ ਹੋ ਜਾਣਗੀਆਂ। ਤੇ ਇਹਨੂੰ ਆਪਾਂ 10-15 ਮਿੰਟਾਂ ਲਈ ਪਾਣੀ ਵਿੱਚ ਇਸੇ ਤਰੀਕੇ ਨਾਲ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਲਈ ਕਰਾਂਗੇ ਸਾਰਾ ਸਮਾਨ ਤਿਆਰ, ਤੇ ਆਪਾਂ ਇਹ ਬੜੀ ਆਸਾਨੀ ਨਾਲ ਬਣਾ ਲਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ। ਕਈ ਕਹਿ ਦਿੰਦੇ ਇਹ ਕਈ ਵਾਰ ਕੌੜੀਆਂ ਹੋ ਜਾਂਦੀਆਂ ਜਾਂ ਇਹ ਵਧੀਆ ਨਹੀਂ ਬਣਦੀਆਂ, ਤੇ ਇਹ ਮਿੰਟਾਂ 'ਚ ਹੀ ਬਹੁਤ ਵਧੀਆ ਸਬਜ਼ੀ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਲਈ ਆਪਾਂ 5 ਤੋਂ 6 ਪਿਆਜ਼ ਕੱਟੇ ਹੈ। 4 ਪਿਆਜ਼ ਆਪਾਂ ਥੋੜ੍ਹੇ ਜਿਹੇ ਬਰੀਕ ਲੰਬੇ ਮੋਟੇ ਕੱਟਾਂਗੇ ਮਤਲਬ, ਤੇ ਆਕਾਰ ਵਿੱਚ ਉਹ ਲੰਬੇ ਹੋਣਗੇ। 2-3 ਪਿਆਜ਼ ਆਪਾਂ ਬਿਲਕੁਲ ਬਰੀਕ ਕੱਟ ਲੈਣੇ ਆ। ਉਸ ਤੋਂ ਬਾਅਦ ਇਹ ਬਹੁਤ ਸਾਰਾ ਸਮਾਨ ਹੈ ਜਿਹੜਾ ਇਹਨਾਂ ਦੇ ਵਿੱਚ ਪਊਗਾ, ਉਹ ਵੀ ਆਪਾਂ ਤਿਆਰ ਕਰਕੇ ਰੱਖ ਲਿਆ। ਫਿਰ ਆਪਾਂ ਤੇਲ ਦੀ ਆਪਾਂ ਕੜਛੀ ਤੋਂ ਥੋੜ੍ਹਾ ਜਿਹਾ ਘੱਟ ਤੇਲ ਲਿਆ ਇਹਦੇ ਵਿੱਚ, ਉਹ ਆਪਾਂ ਕੁੱਕਰ 'ਚ ਪਾ ਦਾਂਗੇ, ਉਹਨੂੰ ਕਰ ਲਾਂਗੇ ਗਰਮ। ਸਭ ਤੋਂ ਪਹਿਲਾਂ ਆਪਾਂ 4-5 ਹਰੀਆਂ ਮਿਰਚਾਂ ਤੇ ਜਿਹੜੇ 2-3 ਪਿਆਜ਼ ਆਪਾਂ ਬਰੀਕ ਕੱਟੇ ਸੀ, ਸਭ ਤੋਂ ਪਹਿਲਾਂ ਆਪਾਂ ਉਹ ਪਾਏ ਹੈ। ਤੇ ਹੁਣ ਇਹਨੂੰ ਆਪਾਂ ਹਿਲਾਵਾਂਗੇ ਤੇ ਹਲਕਾ ਹਲਕਾ ਜਿਹਾ ਇਹਨੂੰ ਭੁੰਨ ਲਾਂਗੇ। ਥੋੜ੍ਹੇ ਜਿਹੇ ਸਮੇਂ ਵਿੱਚ ਹੀ ਜਦੋਂ ਪਿਆਜ਼ ਆਪਦਾ ਰੰਗ ਕਰ ਗਏ ਚੇਂਜ, ਤੇ ਫਿਰ ਆਪਾਂ ਬਣਾਈ ਸੀ ਇਹਦੇ ਲਈ 2 ਟਮਾਟਰਾਂ ਦੀ ਪਿਊਰੀ। ਟਮਾਟਰ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਵੱਡੇ ਲਏ ਸੀ ਤੇ ਉਹਦੀ ਪਿਊਰੀ ਬਣਾਈ ਹੈ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਆਪਾਂ ਫੇਰ ਭੁੰਨਾਂਗੇ ਥੋੜ੍ਹੇ ਜਿਹੇ ਟਾਈਮ ਦੇ ਲਈ। ਸਬਜ਼ੀ ਹਰੇਕ ਕੋਈ ਬਣਾਉਂਦਾ, ਹਰੇਕ ਦਾ ਆਪਣਾ ਆਪਣਾ ਤਰੀਕਾ ਹੁੰਦਾ, ਪਰ ਅੱਜ ਆਪਾਂ ਫੇਰ ਕੁੱਕਰ ਵਿੱਚ ਸਬਜ਼ੀ ਬਣਾ ਰਹੇ ਹਾਂ ਤਾਂ ਕਿ ਘੱਟ ਸਮੇਂ ਦੇ ਵਿੱਚ ਵਧੀਆ ਸਬਜ਼ੀ ਬਣ ਜੇ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਪੌਣਾ ਚਮਚ ਹਲਦੀ, ਤੇ ਫਿਰ ਆਪਾਂ ਇਹਦੇ ਵਿੱਚ ਓਨਾ ਹੀ ਨਮਕ ਪਾਇਆ, ਤੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ, ਤੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ ਅੱਧਾ ਚਮਚ, ਤੇ ਫਿਰ ਥੋੜ੍ਹੀ ਜਿਹੀ ਆਪਾਂ ਸਿੰਪਲ ਮਿਰਚ ਪਾਈ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਿੰਗ ਮਸਾਲਾ ਵੀ ਪਾਇਆ, ਥੋੜ੍ਹਾ ਜਿਹਾ ਧਨੀਆ ਪਾਊਡਰ। ਇਹ ਸਾਰੇ ਮਸਾਲੇ ਤੁਸੀਂ ਪਾ ਦੇਣੇ। ਆਪਾਂ ਇੱਥੇ 1 ਕਿਲੋ ਗਵਾਰੇ ਦੀਆਂ ਫਲੀਆਂ ਲਈਆਂ ਹੈਗੀਆਂ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਤਾ ਮਸਾਲੇ 'ਚ ਪਾਣੀ, ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫੁੱਲ ਗੈਸ ਤੇ ਭੁੰਨ ਲਾਂਗੇ। ਉਸ ਤੋਂ ਬਾਅਦ ਜਿਹੜੇ ਆਪਾਂ ਲੰਬੇ ਕੱਟੇ ਪਿਆਜ਼ ਸੀ ਉਹ ਸਾਰੇ ਇਹਦੇ ਵਿੱਚ ਪਾ ਦਾਂਗੇ। ਜਦੋਂ ਮਸਾਲਾ ਭੁੱਜ ਜੂਗਾ ਫਿਰ ਆਪਾਂ ਇਹਨੂੰ 1-2 ਮਿੰਟਾਂ ਲਈ ਪਕਾਵਾਂਗੇ। ਇਹ ਆਪਾਂ ਜ਼ਿਆਦਾ ਨਹੀਂ ਪਕਾਉਣੇ, ਥੋੜ੍ਹੇ ਜਿਹੇ ਟਾਈਮ ਲਈ ਬਸ 1-2 ਮਿੰਟ ਤੱਕ ਇਹਨੂੰ ਆਪਾਂ ਗੈਸ ਤੇ ਰੱਖ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀਆਂ ਦੂਸਰਾ ਸਮਾਨ ਸਾਰਾ ਪਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਫਲੀਆਂ ਜਿਹੜੀਆਂ ਆਪਾਂ ਕੱਟੀਆਂ ਧੋ ਸਵਾਰ ਕੇ ਰੱਖੀਆਂ ਹੋਈਆਂ ਸੀ ਤੇ ਉਹਨਾਂ ਨੂੰ ਆਪਾਂ ਪਾਤਾ ਹੁਣ ਕੁੱਕਰ ਦੇ ਵਿੱਚ। ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਹਾਂਜੀ, ਉਸ ਤੋਂ ਬਾਅਦ ਪਾਇਆ ਜੀ ਆਪਾਂ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਤੇ ਫਿਰ ਆਪਾਂ ਪਾਏ ਇਹਦੇ ਵਿੱਚ ਦੋ ਤਿੰਨ ਚਿੱਬੜ ਰਾਈ, ਕੋਈ ਰਾਈ ਕਹਿ ਦਿੰਦਾ ਇਹਨੂੰ, ਕੋਈ ਚਿੱਬੜ ਕਹਿ ਦਿੰਦਾ। ਆਪਾਂ ਉਹ ਤਿੰਨ ਚਿੱਬੜ ਕੱਟ ਕੇ ਇਹਦੇ ਵਿੱਚ ਪਾਤੇ। ਇੱਕ ਕੜਛੀ ਭਰ ਕੇ ਆਪਾਂ ਇਹਦੇ ਵਿੱਚ ਦਹੀਂ ਦੀ ਪਾਈ ਹੈਗੀ। ਕੜਛੀ ਆਪਣੀ ਜਿਹੜੀ ਹੈਗੀ ਉਹ ਵੱਡੀ ਹੈ, ਮੰਨ ਲਓ ਤੁਸੀਂ ਅੱਧੀ ਕੌਲੀ ਦੀ ਇਹਦੇ ਵਿੱਚ ਦਹੀਂ ਦੀ ਪੈ ਗਈ। ਇਹ ਸਾਰੀਆਂ ਚੀਜ਼ਾਂ ਨਾਲ ਜਿਹੜੀ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਇਹਦੇ ਵਿੱਚ ਕੜੱਤਣ ਵਗੈਰਾ ਬਿਲਕੁਲ ਵੀ ਨਹੀਂ ਹੁੰਦੀ। ਕਈਆਂ ਨੂੰ ਇੰਝ ਲੱਗਦਾ ਵੀ ਇੰਨਾ ਸਮਾਨ ਪਾ ਕੇ ਇਹ ਖੱਟੀ ਹੋ ਜੂ, ਨਹੀਂ ਜੀ, ਇਹ ਬਹੁਤ ਵਧੀਆ ਤਿਆਰ ਹੁੰਦੀ ਹੈ। ਪਰ ਇਹਦੇ ਵਿੱਚ ਜਿਹੜਾ ਨਮਕ ਮਿਰਚ ਹੈ ਉਹ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਤੇਜ਼ ਰੱਖਣਾ, ਕਿਉਂਕਿ ਇਹ ਥੋੜ੍ਹੀ ਜਿਹੀ ਆਪਾਂ ਕਹਿ ਦਿੰਦੇ ਹਾਂ ਵੀ ਕਰਾਰੀ ਸਵਾਦ ਲੱਗਦੀ ਹੈ। ਤੇ ਉਸ ਤੋਂ ਬਾਅਦ ਕੁੱਕਰ ਨੂੰ ਆਪਾਂ ਕਰ ਦਾਂਗੇ ਬੰਦ ਤੇ ਫਿਰ ਇਹਦੀਆਂ ਆਪਾਂ 8 ਤੋਂ 10 ਵਿਸਲਾਂ ਲਗਵਾਈਆਂ। ਪਾਣੀ ਦੀ ਵਰਤੋਂ ਇਹਦੇ ਵਿੱਚ ਆਪਾਂ ਬਿਲਕੁਲ ਨਹੀਂ ਕੀਤੀ। ਹਲਕਾ ਜਿਹਾ ਪਾਣੀ ਜਦੋਂ ਮਸਾਲਾ ਵਗੈਰਾ ਆਪਾਂ ਭੁੰਨਦੇ ਹਾਂ ਤਾਂ ਉਦੋਂ ਹੀ ਇਹਦੇ ਵਿੱਚ ਪਾਇਆ, ਫਿਰ ਆਪਾਂ ਕੋਈ ਨਹੀਂ ਪਾਇਆ। ਤੇ ਬਹੁਤ ਹੀ ਵਧੀਆ ਦੇਖੋ, ਇਹ 'ਚ ਪਾਣੀ ਵੀ ਨਹੀਂ ਬਚਿਆ ਤੇ ਬਹੁਤ ਵਧੀਆ ਜਿਹੜੀਆਂ ਫਲੀਆਂ ਹੈਗੀਆਂ ਬਣ ਕੇ ਤਿਆਰ ਹੋ ਗਈਆਂ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਤੇ ਇਹਨਾਂ ਦਾ ਸਵਾਦ ਹੈ ਜਿਹੜਾ ਤੁਹਾਡੀ ਸਬਜ਼ੀ ਤੋਂ ਪਹਿਲਾਂ ਵਾਲੀ ਤਾਂ ਜ਼ਰੂਰ ਹੀ ਵੱਖਰਾ ਹੋਊਗਾ। ਤੇ ਬਹੁਤੇ ਇਸ ਤਰੀਕੇ ਨਾਲ ਬਣਾਉਂਦੇ ਵੀ ਹੋਣਗੇ, ਪਰ ਜਿਹੜੇ ਨਹੀਂ ਬਣਾਉਂਦੇ ਉਹ ਤੁਸੀਂ ਜ਼ਰੂਰ ਬਣਾਇਓ। ਤੇ ਉਸ ਤੋਂ ਬਾਅਦ ਆਪਾਂ ਕੀਤੀ ਜੀ ਸਾਰਿਆਂ ਨੂੰ ਸਰਵ ਤੇ ਸਭ ਨੇ ਖਾਧੀ, ਬੜਾ ਮਜ਼ਾ ਆਇਆ। ਤੇ ਵੈਸੇ ਮੇਰੀ ਇਹ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਫੇਵਰੇਟ ਹੈ, ਪਰ ਮੈਨੂੰ ਬਣਾਉਣੀ ਥੋੜ੍ਹੀ ਜਿਹੀ ਔਖੀ ਲੱਗਦੀ ਹੈ ਕਿਉਂਕਿ ਇਹਨੂੰ ਡੂੰਘਣ ਕੱਟਣ ਤੇ ਬਹੁਤ ਸਮਾਂ ਲੱਗਦਾ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।